ਹਾਂਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਕਿਆ ਹਾਲੇ ਚਾਲੇ ਹਾਂਜੀ ਅਮਨ ਜੀ ਡੀਐਸਪੀ ਚਰਨੋ ਕਿਆ ਹਾਲੇ ਚਾਲੇ
ਹਾਂਜੀ। ਹਾਂਜੀ ਬਹੁਤ ਵਧੀਆ ਜੀ ਹੋਰ ਤੁਸੀਂ ਦੱਸੋ ਸਾਰੇ ਠੀਕ ਠਾਕ ਹੋ?
ਮੈਂ ਬਹੁਤ ਵਧੀਆ ਜੀ ਬਹੁਤ ਵਧੀਆ ਤੇ ਇਧਰ ਸਾਡੀ ਗੁੜੀਆ ਬੈਠੀ ਹੈ ਕਿਆ ਹਾਲ ਚਾਲ ਬਾਈ ਸਿਹਤਾਂ ਵਧੀਆ ਹਾਂ ਅੱਜ ਅਸੀਂ ਪਿੰਡਾਂ ਦੇ ਰਾਜੇ ਚੈਨਲ ਤੇ ਸਾਡਾ ਸ਼ੂਟ ਚੱਲ ਰਿਹਾ ਸੀਗਾ ਤੇ ਦੂਸਰੇ ਕਰ ਰਹੇ ਸੀ ਉਧਰ ਸੀਨ ਅਸੀਂ ਬੈਠੇ ਸੀਗੇ ਤੇ ਇਹਨਾਂ ਦੀ ਗੱਲਾਂ ਬਾਤਾਂ ਵੀ ਚੱਲ ਰਹੀ ਸੀ ਮੈਂ ਆਖਿਆ ਵੀ ਨਾ ਮ- ਸਬੱਬੀ ਇਕੱਠੇ ਹੁੰਨੇ ਹੈਗੇ ਵੀ ਮਾੜਾ
ਵਧੀਆ ਜੀ ਵਧੀਆ ਹਾਂਜੀ ਵਧੀਆ।
ਹਾਂਜੀ।
ਮੋਟਾ ਗੱਲਾਂ ਬਾਤਾਂ ਕਰ ਲੈਨੇ ਹਨਾ ਤੇ ਹੋਰ ਚਰਨ ਵਧੀਆ ਕਰੈਕਟਰ ਤੇਰਾ ਬਹੁਤ ਵਧੀਆ ਨਾ
ਹਾਂਜੀ ਬਹੁਤ ਵਧੀਆ। ਬਸ ਕਈ ਲੋਕਾਂ ਦੇ ਕਮੈਂਟ ਆ ਜਾਂਦੇ ਵੀ ਡੀਐਸਪੀ ਵਾਲਾ ਰੋਬ ਨਹੀਂ ਹੈਗਾ। ਦੇਖੋ ਰੋਬ ਨਹੀਂ ਮਾਰ ਸਕਦੇ ਜੀ ਪਹਿਲਾਂ ਤਾਂ ਜਮਾ ਨਾਟ ਅਲਾਊਡ ਹੀ ਕਰਤੀ ਸੀ ਵੀ ਡਰੈਸ ਪਾਉਣੀ ਨਹੀਂ ਤੇ ਬਾਅਦ ਚ ਫੇਰ ਸਾਰੇ ਨੇ ਵੀਡੀਓਜ਼ ਚ ਪਾਉਣ ਲੱਗ ਗਏ ਤੇ ਜ਼ਿਆਦਾ ਰੋਬ ਨਹੀਂ ਦਿਖਾ ਸਕਦੇ ਤੇ ਨਾ ਹੀ ਮੈਥੋਂ ਇੰਨਾ ਰੋਬ ਵੱਜਦਾ।
ਹਾਂ ਨਹੀਂ ਨਹੀਂ ਸੋਹਣਾ ਕਰੈਕਟਰ ਹੈ ਨਾ ਤੇ ਇਸ ਕਰਕੇ ਇੱਕ ਗੱਲ ਹੋਰ ਹੈ ਵੀ ਨਾ ਜਿੱਦਾਂ ਮੈਂ ਚਰਨੋਂ ਦੇ ਸੁਭਾਅ ਬਾਰੇ ਬੋਲਦਾ ਵੀ ਜਿੱਦਾਂ ਅਹ, ਚਰਨੋਂ ਦਾ ਮੂਵੀਆਂ ਦੇ ਵਿੱਚ ਕਰੈਕਟਰ ਹੁੰਦਾ ਨਾ ਪਰ ਜਿਹੜਾ ਇਹਦਾ ਮਤਲਬ ਕਿ ਨਿੱਜੀ ਜ਼ਿੰਦਗੀ ਆ ਨਿੱਜੀ ਸੁਭਾਅ ਸੱਚੀ ਬਹੁਤ ਸੋਹਣਾ ਸੁਭਾਅ ਹੈ ਨਾ
ਹਾਂਜੀ। ਹਾਂਜੀ।
ਹਾਂਜੀ
ਗਗਨ
ਹਾਂਜੀ ਸਾਰੇ ਵੈਸੇ ਮੇਰੇ ਨੇਚਰ ਨੂੰ ਪਸੰਦ ਕਰਦੇ
ਹਾਂਜੀ ਹਾਂਜੀ
ਹੈ ਨਾ
ਨੇ।
ਹਾਂਜੀ ਬਹੁਤ ਵਧੀਆ ਨੇਚਰ ਬਹੁਤ ਵਧੀਆ।
ਜਿੱਦਾਂ ਮੈਂ ਸਹੀ ਗੱਲ ਕਹਿਣਾ ਵੀ ਜਿੱਦਾਂ ਇਹਨੂੰ ਕਰੈਕਟਰ ਦੇ ਵਿੱਚ ਦੇਖਿਆ ਜਾਂਦਾ ਨਾ ਜਾਂ ਵੀਰੇ ਹੋ ਰਿਹਾ ਨਾਲ ਜਾਂ ਉਹ ਜਿੱਥੇ ਵੀ ਪਰ ਵਾਸਤਵ ਵਿੱਚ ਉਦਾਂ ਦੀ ਨਿੱਜੀ ਜ਼ਿੰਦਗੀ ਬਹੁਤ ਵਧੀਆ ਹੈ ਨਾ
ਹਾਂਜੀ ਕਈ ਲੋਕਾਂ ਦੇ ਨਹੀਂ ਹੈਗੀ ਹਾਂਜੀ ਜ਼ਿੰਦਗੀ ਠੀਕ ਹੈ ਪਰ ਜਿੱਦਾਂ ਦੀ ਮਤਲਬ ਮੇਰਾ ਕਰੈਕਟਰ ਦਿੱਤਾ ਵੀ ਉਦਾਂ ਦੀ ਹੁਣ ਇਹ ਤਾਂ ਇੱਕ ਐਕਟ ਹੁੰਦੀ ਹੈ ਨਾ ਲੋਕ ਸੀਰੀਅਸ ਲੈ ਜਾਂਦੇ ਆ। ਤੁਸੀਂ ਐ ਸਮਝਿਆ ਕਰੋ ਅੱਧੇ ਲੋਕ ਨਾ ਉਸ ਕਮੈਂਟ ਕਰ ਦਿੰਦੇ ਆ ਚਰਨੋਂ ਦੇਖ ਇੱਕ ਨੇ ਕਿਸੇ ਨੇ ਵੀਡੀਓ ਦੇ ਵਿੱਚ ਕਰ ਰੱਖਿਆ ਸੀ ਕਰਨ ਚਰਨੋਂ ਕਿਹਨੂੰ ਕਿਹਨੂੰ ਦੇਖਣ 'ਚ ਗਲਤ ਲੱਗਦੀ ਹੈ। ਫਿਰ ਨੀਚੇ ਇੰਨੇ ਵਧੀਆ ਲੋਕ ਨੇ ਦੇਖੇ ਜਿਹੜੇ ਜਿਨ੍ਹਾਂ ਦੇ ਫੈਨ ਹੁੰਦੇ ਨੇ ਮੈਨੂੰ ਵਧੀਆ ਸਪੋਰਟ ਕਰਦੇ ਨੇ ਉਹਨਾਂ ਨੇ ਰਿਪਲਾਈ ਕੀਤਾ ਹੈ ਵੀ ਦੇਖੋ ਇਹ ਇਹ ਇਹਨੂੰ ਸੀਰੀਅਸ ਨਾ ਲਿਆ ਕਰੋ ਵੀ ਇਹਦਾ ਵੀ ਪਰਿਵਾਰ ਹੈ ਅਸੀਂ ਵੀ ਫੈਮਿਲੀ ਵਾਲੇ ਆ ਸਾਡੇ ਵੀ ਬੱਚੇ ਨੇ ਘਰ ਵਾਲਾ ਮੇਰਾ ਤੇ ਤੁਸੀਂ ਕੀ ਇਹ ਤੇ ਇੱਕ ਐਕਟਿੰਗ ਹੁੰਦੀ ਹੈ ਉਹ ਆਪਾਂ ਨੂੰ ਕਰਨੀ ਪੈਂਦੀ ਹੈ।
ਹਾਂ
ਜਦੋਂ ਆਪਾਂ ਇਹ ਕੰਮ ਕਰਨੀ ਲੱਗੇ ਤਾਂ ਆਪਾਂ ਨੂੰ ਹਰ ਇੱਕ ਦਾ ਹਰ ਇੱਕ ਤਰ੍ਹਾਂ ਦਾ ਕਿਰਦਾਰ ਨਿਭਾਉਣਾ ਪੈਂਦਾ ਹੈ।
ਬਿਲਕੁਲ ਬਾਕੀ ਜਿਹੜੇ ਰੋਜੀ ਰੋਟੀ ਦਾ ਮਸਲਾ ਬਈ ਦੇਖੋ ਹਰੇਕ ਬੰਦੇ ਨੂੰ ਕਰੈਕਟਰ ਦੇ ਕੇ ਹੀ ਦਿੱਤਾ ਜਾਂਦਾ ਹੁਣ ਮੈਨੂੰ ਹੈ ਹੁਣ ਮੈਂ ਜੇ ਆਖਾਂ ਮੈਨੂੰ ਹੁਣ ਬਾਪੂ ਦੀ ਕਰੈਕਟਰ ਮਿਲਦਾ ਮੈਨੂੰ ਪਤਾ ਹੈ ਹਨਾ ਉਹ ਮੇਰੇ ਮੇਰੀ ਬਾਡੀ ਮੇਰੀ ਬਾਡੀ ਦੇ ਹਿਸਾਬ ਨਾਲ ਆ ਸਾਰਾ ਹਨਾ ਬੰਦੇ ਦੀ ਬਾਡੀ ਕਿੱਦਾਂ ਕਿੱਦਾਂ ਦੇ ਹਾਂ।
ਹਾਂਜੀ। ਹਾਂਜੀ ਹਾਂਜੀ। ਕਿਸ ਤਰ੍ਹਾਂ ਆਪਣੇ ਫੇਸ ਰਿਐਕਸ਼ਨ ਹੁੰਦੇ ਉਹਨੂੰ ਉਦਾਂ ਦਾ ਹੀ ਕਰੈਕਟਰ ਦਿੱਤਾ ਜਾਂਦਾ ਹੈ ਠੀਕ ਹੈ।
ਉਦਾਂ ਦਾ ਹੀ ਕਰੈਕਟਰ ਹੈ ਨਾ ਹਾਂ ਇਹ ਰੋਜੀ ਰੋਟੀ ਦਾ ਮਸਲਾ ਬਈ ਇਦਾਂ ਦੇ ਨਹੀਂ ਹੁੰਦਾ ਬਹੁਤ ਸੋਹਣਾ ਸੁਭਾਅ ਇਹਦਾ ਬੇਟਾ ਹੈ, ਇਹਦਾ ਘਰ ਆ ਪੂਰੀ ਆ ਬਹੁਤ ਵਧੀਆ ਹਾਂ
ਹਾਂਜੀ। ਫੈਮਿਲੀ ਜੁਆਇੰਟ ਫੈਮਿਲੀ ਹੈ ਜੀ ਸਾਡੀ। ਸੱਤ ਅੱਠ ਮੈਂਬਰ ਅਸੀਂ ਘਰ ਦੇ ਪੇਕੇ ਨੇ ਮੇਰੇ ਇੱਧਰ ਤਲਵੰਡੀ ਸਾਬੋ ਕੰਨੀ ਪੂਰਾ ਪਰਿਵਾਰ ਹੈ।
ਹਾਂ
ਐਵੇਂ ਥੋੜੀ ਵੀ ਅਸੀਂ ਐਂ ਤੁਰੇ ਫਿਰਦੇ ਆਂ ਇਹ ਕਈ ਲੋਕ ਸੋਚ ਜਾਂਦੇ ਵੀ ਵੀਡੀਓ ਬਣਾਉਂਦੀਆਂ ਨੇ ਇਹੋ ਜਿਹੀਆਂ ਨੇ ਬਸ ਐਂ ਤੁਰੀਆਂ ਹੁੰਦੀਆਂ।
ਹਾਂ ਬਿਲਕੁਲ
ਨਹੀਂ ਨਹੀਂ ਜੀ ਅਸੀਂ ਬੱਚਿਆਂ ਵਾਲੇ ਆ ਸਾਨੂੰ ਵੀ ਤੁਹਾਡੇ ਵਾਂਗੂ ਭੱਜ ਨੱਠ ਲੱਗੀ ਰਹਿੰਦੀ ਹੈ ਸਾਰੇ ਕੰਮਾਂ ਕਾਰਾਂ ਦੀ।
ਹਾਂ, ਨਹੀਂ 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 ਨਹੀਂ।
ਤੇ ਬਾਕੀ ਜਿਹੜੇ ਮੈਨੂੰ ਜਾਣਦੇ ਨੇ ਖੁਦ ਉਹ ਤਾਂ ਜਾਣਦੇ ਨੇ ਫਿਰ ਵੀ ਆਪਾਂ ਕਿੱਦਾਂ ਦੇ ਆ ਹਨਾ।
ਹਾਂ।
ਬਾਕੀ ਜੋ ਦੇਖਦੇ ਨੇ ਉਹਨਾਂ ਨੂੰ ਪਤਾ ਹੀ ਹੈ।
ਬਿਲਕੁਲ ਦੇਖੋ ਗੱਲ ਕੀ ਹੈ ਅਸੀਂ ਵੀ ਜਿਹੜੇ ਆਰਟਿਸਟ ਆ ਤੁਹਾਡੇ ਪਰਿਵਾਰਾਂ ਦਾ ਹੀ ਹਿੱਸਾ ਹੈ ਤੁਹਾਡੇ ਪਰਿਵਾਰਾਂ ਵਿੱਚੋਂ ਹੀ ਨਿਕਲੇ ਹੋਏ ਆ ਬਾਈ
ਹੁਣ ਗਗਨ ਨੂੰ ਬੋਲਣ ਦਾ ਮੌਕਾ ਦਿਓ ਜੀ ਆਪਾਂ ਤਾਂ ਬੋਲ
ਹਾਂ ਗਗਨ ਦਾ ਵੀ ਗਗਨ ਤੇ ਵੀ ਬਹੁਤ ਲਾਉਣਾ ਮੈਂ ਗਗਨ ਦੀ ਵੀ ਗੱਲ ਕਰਨੀ ਹੈ ਗਗਨ ਨਾਲ ਵੀ ਇਸ ਕਰਕੇ ਬਈ ਗਗਨ ਆਪਾਂ ਹੈਗੇ ਆ ਪ- ਤੁਹਾਡੇ ਪਰਿਵਾਰਾਂ ਦੀ ਹਿੱਸੇ ਆ ਨਾ ਲੋਕਾਂ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਦੇ ਪਰਿਵਾਰਾਂ ਦੀ ਹਿੱਸੇ ਆ ਨਾ। ਕਿਉਂਕਿ ਅਸੀਂ ਵੀ ਆਮ ਜ਼ਿੰਦਗੀ ਹੈ ਯਾਰ ਸਾਡੀ ਅਹ, ਜਿੱਦਾਂ ਦੇ ਤੁਹਾਡੇ ਦੁੱਖ ਤਕਲੀਫ ਨੇ ਆਰਟਿਸਟਾਂ ਦੀ ਵੀ ਉਦਾਂ ਦੇ ਹੀ ਦੁੱਖ ਤਕਲੀਫ
ਹਾਂਜੀ
ਹੁੰਦਾ ਹੈ ਜੀ ਹੁੰਦਾ
ਨੇ ਹਨਾ ਉਵੇਂ ਹੀ ਆ ਬਸ ਕੰਮ ਹੈ ਕੋਈ ਕੋਈ ਕੰਮ ਕਰਦਾ ਕੋਈ ਨੌਕਰੀ ਤੇ ਲੱਗ ਗਿਆ ਕੋਈ ਕੁਛ ਕਰਦਾ ਕੋਈ ਕੁਛ ਕਰਦਾ ਇਹ ਵੀ Job।
ਸਾਡੇ ਵੀ ਉਵੇਂ ਹੀ ਆ। ਹਾਂਜੀ। ਸਾਡੇ ਵੀ ਇਹ ਇੱਕ ਨੌਕਰੀ ਹੋਈ ਹੈਗੀ ਜੋਬ ਹੀ ਹੈਗੀ
ਹਾਂਜੀ, job ਹੈ।
ਠੀਕ ਹੈ ਨਾ ਅਸੀਂ ਇਹ ਕਰਨ ਲੱਗੇ ਸਾਰੇ ਰਲ ਮਿਲ ਕੇ ਹਨਾ ਇਸ
ਇੱਕ ਇਹ ਹਾਂਜੀ। ਹਾਂਜੀ।
ਬਸ ਕਰੈਕਟਰ ਦੇ ਦੁੱਖ ਆ ਜਾਂਦਾ ਵੀ ਮੈਂ ਕੋਈ ਵੀ ਕਰੈਕਟਰ ਕਰਦੀ ਨਾ ਮੈਨੂੰ ਕਮੈਂਟ ਆਉਂਦਾ ਰੋਂਗ ਥੋੜਾ ਜਿਹਾ ਤਾਂ ਦੁੱਖ ਬਹੁਤ ਹੁੰਦਾ। ਫਿਰ ਮੈਂ ਸੋਚ ਲੈਂਦੀ ਆ ਵਿਚਾਰੇ ਕੋਈ ਚੱਕਰ ਨਹੀਂ ਪੜ੍ਹੇ ਲਿਖੇ ਤਾਂ ਹੋਣਗੇ ਪਰ ਅਨਪੜ੍ਹ ਹੀ ਹੈ ਜਿਹੜੇ ਇਹੋ ਜਿਹਾ ਕਮੈਂਟ ਮਾਰਦੇ ਆ ਸੀਰੀਅਸ ਹੀ ਲੈ ਜਾਂਦੇ ਨੇ।
ਹਾਂ ਵੈਸੇ ਹਾਂ ਨਹੀਂ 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 ਉਹ ਤਾਂ ਕਰੈਕਟਰ ਹੈ ਯਾਰ ਮਤਲਬ ਕਿ ਤੁਹਾਨੂੰ ਹੱਕ ਨਹੀਂ ਹੈਗਾ ਬੋਲਣ ਦਾ ਕੰਮ ਹੈ ਹਨਾ?
ਹਾਂ। ਹਾਂ।
ਇੰਨੇ ਗੰਦੇ ਗੰਦੇ ਭੈੜੇ ਬੜੇ
ਵੈਸੇ ਮੈਨੂੰ ਨਾ ਅੱਜ ਤੱਕ ਆਉਂਦਾ ਤਾਂ ਹੈ ਨਹੀਂ ਪਰ ਜਦੋਂ ਕਿਸੇ ਨੂੰ ਰੋਂਗ ਕਮੈਂਟ ਨਾ ਆਇਆ ਹੋਵੇ ਉਹਨਾਂ ਨੂੰ ਆਟੋਮੈਟਿਕ ਗੁੱਸਾ ਆ ਜਾਂਦਾ ਕਿਉਂਕਿ ਅੱਜ ਤੱਕ ਉਹਨੂੰ ਕਦੀ ਕਮੈਂਟ ਹੀ ਨਹੀਂ ਆਇਆ ਹੁੰਦਾ। ਪਰ ਮੈਨੂੰ ਜਦੋਂ ਗੁੱਸਾ ਆ ਜਾਂਦਾ ਮੈਂ ਰਿਪਲਾਈ ਜ਼ਰੂਰ ਕਰ ਦਿੰਦੀ ਹਾਂ। ਮੈਨੂੰ ਕਈ ਕਹਿੰਦੇ ਤੂੰ ਰਿਪਲਾਈ ਨਾ ਕਰਿਆ ਕਰ ਅਗਲਾ ਅੱਗੋਂ ਤੈਨੂੰ ਹੋਰ ਕੁਝ ਬੋਲੂਗਾ।
ਹਾਂ ਸਹੀ ਗੱਲ ਹੈ
ਫਿਰ ਇਹ ਤੋਂ ਬਾਅਦ ਮੈਨੂੰ ਕਿਹਾ ਵੀ ਇੱਕ ਦੋ ਜਣਿਆਂ ਨੇ ਕਹਿੰਦੇ ਸੌਰੀ ਕਹਿੰਦੇ ਉਸ- ਤੁਸੀਂ ਊਂ ਤਾਂ ਰਿਪਲਾਈ ਨਹੀਂ ਕਰਦੇ ਅਸੀਂ ਤਾਂ ਕਰਕੇ ਕੀਤਾ। ਫਿਰ ਦੂਜੇ ਪਾਸੇ ਲੈ ਜਾਂਦੇ ਆ ਗੱਲ ਹੁਣ ਦੱਸ ਕੀ ਕਰੀਏ।
ਸਹੀ ਗੱਲ ਹੈ ਨਾ ਬਿਲਕੁਲ ਬਿਲਕੁਲ ਹੈ ਨਾ ਹਾਂ
ਫਿਰ ਐਂ ਕਹਿ ਦਿੰਦੇ ਨੇ। ਹਾਂਜੀ, ਗੁੱਸਾ ਆਉਂਦਾ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਕਰੈਕਟਰ ਹੈ ਜਿਹੜਾ, ਇਹ ਆਪਾਂ ਨੂੰ ਇੱਕ ਐਕਟ ਹੁੰਦੀ ਹੈ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ।
ਹਮ।
ਮੈਂ ਇਦਾਂ ਦੀ ਨਹੀਂ ਹੈਗੀ, ਤੁਸੀਂ ਸਮਝ ਜਾਓ। ਮੇਰਾ ਕਰੈਕਟਰ ਹੈਗਾ ਗਲਤ, ਮੇਰਾ ਕਰੈਕਟਰ ਗਲਤ ਹੈਗਾ, ਸਮਝਦੀ ਆ।
ਬਹੁਤ ਪਿਆਰੀ ਗੁ- ਅਮਨ ਬਹੁਤ ਪਿਆਰੀ ਹੈ ਯਾਰ ਸੱਚੀ ਹੂੰ
ਪਰ ਹੈਗਾ ਵੀ ਵੀਰੇ ਨਾਲ ਮੇਰਾ ਫਨੀ ਕਰੈਕਟਰ ਹੈ, ਹੋਰ ਵੀ ਕਿਤੇ ਕਰਦੀ ਆ। ਜਿੱਥੇ ਮੇਰਾ ਨੈਗੇਟਿਵ ਕਰੈਕਟਰ ਹੁੰਦਾ ਨਾ, ਉਹਨੂੰ ਸੀਰੀਅਸ ਨਾ ਲਿਆ ਕਰੋ, ਸਗੋਂ ਦੇਖਣ ਦੇ ਮਜ਼ੇ ਲਿਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੀ ਚਰਨੋਂ ਨੂੰ, ਤੁਸੀਂ ਜਾਣਦੇ ਆ, ਪਿਆਰ ਕਰਦੇ ਆ ਨਾ ਪਲੀਜ਼ ਅੱਜ ਤੋਂ ਬਾਅਦ ਮੈਨੂੰ ਰੋਂਗ ਕਮੈਂਟ ਨਾ ਕਰਿਓ।
ਹਾਂ ਹਾਂ ਬਿਲਕੁਲ ਬਿਲਕੁਲ ਯਾਰ ਤੁਹਾਡੇ ਇੰਟਰ ਇਹ ਕੀ ਕਹਿੰਦੇ ਨੇ ਮਤਲਬ ਕਿ ਤੁਹਾਡੇ ਮਨੋਰੰਜਨ ਕਿਉਂਕਿ ਹਾਂ ਹਾਂ ਹਾਂ।
ਐਂਟਰਟੇਨਮੈਂਟ ਐਂਟਰਟੇਨਮੈਂਟ
ਤੁਹਾਡੇ ਮਨੋਰੰਜਨ ਲਈ ਦੇਖੋ ਕਿੰਨੇ ਪਾਪੜ ਵੇਲਦੇ ਆ ਨਾ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਨਾ।
ਹਮ
ਦੇਖੋ ਅੱਜ ਅਮਨ ਵੀ ਗਗਨ ਅੱਜ ਦੇ ਜ਼ਮਾਨੇ 'ਚ ਕਿੰਨੀ ਸਟ੍ਰੈਸ ਆ ਲੋਕਾਂ ਨੂੰ ਹਨਾ ਕਿੰਨੇ ਲੋਕ ਭਾਵੇਂ ਅਮੀਰ ਹੈ ਹਾਂ ਅਮੀਰ ਵੀ ਮਤਲਬ ਕਿ ਦੁਖੀ ਹੈ
ਹਾਂਜੀ ਹਾਂਜੀ।
ਗਰੀਬ ਵੀ ਚਾਹੇ
ਹਾਂਜੀ।
ਗਰੀਬ ਵੀ ਦੁਖੀ ਹੈ
ਐ ਦੇ ਜਿਹਦੇ ਕੋਲ ਫੁੱਲ ਪੈਸਾ ਉਹ ਵੀ ਦੁਖੀ ਹੈ ਬੰਦਾ
ਨਹੀਂ
ਉਹ ਵੀ
ਉਹ ਵੀ ਸਟ੍ਰੈਸ 'ਚ ਰਹਿੰਦਾ ਹੈ ਜ਼ਰੂਰ ਨਹੀਂ ਹੁੰਦਾ।
ਅੱਜ ਦਾ ਅੱਜ ਦਾ ਟਾਈਮ ਇਹ ਆ ਜਿਹੜਾ ਮਤਲਬ ਘੱਟ ਅ, ਸਹੀ ਜਿਹਾ ਆ ਮੰਨ ਲਓ ਕਿੱਲੇ ਦੋ ਕਿੱਲੇ ਵਾਲਾ ਉਹ ਖੁਸ਼ ਹੈ ਜਿਹੜਾ 20 ਕਿੱਲੇ ਵਾਲਾ ਉਹ ਦੁਖੀ ਆ ਇਹ
ਹਾਂ
ਦੁਖੀ ਹੈ ਸੱਚਾਈ
ਸੱਚਾਈ ਹੈ ਜ਼ਿੰਦਗੀ
ਮਤਲਬ ਕਿ ਹਾਂ ਇਹ ਤੁਹਾਨੂੰ ਖੁਸ਼ ਕਰਨ ਵਾਸਤੇ ਇੰਨੀ ਮਿਹਨਤ ਕਰਨੀ ਪੈਂਦੀ ਹੈ ਲੋਕਾਂ ਨੂੰ ਯਾਰ।
ਹੈ।
ਸਾਨੂੰ ਦੇਖ ਲਿਆ ਕਰੋ ਜੋ ਤੁਸੀਂ ਦੁਖੀ ਹੁੰਨੇ ਹੋ।
ਹਾਂ ਠੀਕ ਹੈ ਨਾ। ਯਾਰ ਤੁਹਾਨੂੰ ਕਿੰਨਾ ਤੁਸੀਂ ਹਨਾ ਕੰਮਾਂ ਕਾਜਾਂ 'ਚ ਕਿੰਨੀ ਸਟ੍ਰੈਸ ਕਿੰਨੇ ਦੁਖੀ ਹੁੰਦੇ ਹੋ। ਤੁਸੀਂ ਇਹਨਾਂ ਚਰਨ ਹੋਰਾਂ ਨੂੰ ਦੇਖ ਕੇ ਹਨਾ ਤੇ ਗਗਨ ਹੋਣਾ ਨੂੰ ਦੇਖ ਕੇ ਐਕਟਰਾਂ ਨੂੰ ਦੇਖ ਕੇ ਕਿੰਨਾ ਆਪਣੇ ਆਪ ਰਿਲੈਕਸ
ਅਸੀਂ ਸਾਰਾ ਦਿਨ ਅਸੀਂ ਸਾਰਾ ਦਿਨ ਆਪਦੇ ਬੱਚੇ ਛੱਡ ਕੇ ਆਉਨੇ ਆਗੇ ਹਨਾ
ਹਾਂ
ਸਹੀ ਗੱਲ ਹੈ ਮੈਂ ਮੇਰਾ ਬੇਟਾ ਨਾ ਮੈਨੂੰ ਫੋਨ ਕਰਦਾ ਰਹਿੰਦਾ ਮਗਰ ਮੰਮ- ਮੰਮਾ ਕਿੰਨੇ ਵਜੇ ਫ੍ਰੀ ਹੋਵੋਗੇ?
ਤੇ
ਦੱਸ ਮੈਂ ਕਹਿ ਦਿੰਦੀ ਹਾਂ ਝੂਠ ਬੋਲਦੀ ਰਹਿੰਦੀ ਪੁੱਤ 4 ਵਜੇ ਫ੍ਰੀ ਹੋ ਜਾਵਾਂਗੇ 5 ਵਜੇ ਤੇਰੇ ਕੋਲ ਪਹੁੰਚ ਜੂ। ਫਿਰ ਫੋਨ ਕਰਦੇ ਮੰਮਾ ਕਦੋਂ ਕਾਉਂਗੇ ਫਿਰ ਦੇਖ ਲੈ ਜਾਣ ਸਰ ਮੈਨੂੰ ਚੰਬੜ ਜਾਂਦਾ ਵਿਚਾਰਾ ਹਨਾ
ਹਾਂ ਸਹੀ ਗੱਲ ਹੈ।
ਫਿਰ ਜਦੋਂ ਤੁਸੀਂ ਸਾਨੂੰ ਐਵੇਂ ਜਿਹਦਾ ਕੋਈ ਕਮੈਂਟ ਕਰਦੇ ਹੋ ਫਿਰ ਸਾਨੂੰ ਦੁੱਖ ਜਿਹਾ ਲੱਗਦਾ ਹੈਗਾ।
ਐਵੇਂ ਲੱਗਦਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਚਿਆਂ ਨੂੰ ਛੱਡਣਾ ਵੀ ਬਹੁਤ ਔਖਾ ਹੈ ਜੀ ਬਹੁਤ ਜ਼ਿਆਦਾ ਹਨਾ।
ਸਹੀ ਗੱਲ ਹੈ ਸਹੀ ਗੱਲ ਹੈ
ਸਹੀ ਗੱਲ ਆ।
ਪਰ ਆਪਾਂ ਕਰਦੇ ਕਿਹਦੀ ਖਾਤਰ ਆ? ਉਹਨਾਂ ਖਾਤਰ ਹੀ ਕਰਦੇ ਆ ਬੱਚਿਆਂ ਖਾਤਰ।
ਅਸੀਂ ਸਵੇਰੇ ਆ ਜਾਂਦੇ ਆਗੇ ਉਹਨਾਂ ਕੋਲ ਵੀ ਟਾਈਮ ਨਹੀਂ ਮਿਲਦਾ ਬੈਠਣ ਦਾ ਸ਼ਾਮ ਨੂੰ
ਹਾਂ ਸਹੀ ਗੱਲ ਹੈ ਆ
ਸਹੀ ਗੱਲ ਹੈ।
ਜਾਂਦੇ ਆਗੇ।
ਸ਼ਾਮ ਨੂੰ ਜਾਂਦੇ ਆ।
ਇਧਰੋਂ ਹਾਂ
ਜਦੋਂ ਨੂੰ ਕਈ ਵਾਰ ਤਾਂ ਐ ਹੁੰਦਾ ਜਦੋਂ ਨੂੰ ਮੈਂ ਸ਼ੂਟ ਤੋਂ ਵਾਪਸ ਜਾਂਦੀ ਆ ਨਾ ਘਰ ਮੇਰਾ ਬੇਟਾ ਸੁੱਤਾ ਪਿਆ ਹੁੰਦਾ ਹੈਗਾ।
ਦੇਖ ਲਓ ਫਿਰ ਹਨਾ। ਇਧਰੋਂ ਗਗਨ ਦਾ ਵੀ ਛੋਟਾ ਜਿਹਾ ਬੱਚਾ ਹਨਾ
ਹਾਂ ਇਹਨਾਂ
ਹਾਂਜੀ ਮੇਰੀ ਵੀ ਬੇਟੀ ਹੈ ਜੀ ਉਹ ਵੀ ਆਈ ਹੈ ਜਿਵੇਂ ਕਈ ਵਾਰ ਲੇਟ ਹੋ ਜਾਂ ਸੁੱਤੀ ਪਈ ਹੁੰਦੀ ਹੈ।
ਇੱਕ ਹਾਂ। ਸਹੀ ਗੱਲ ਇੱਕ ਦਿਨ ਨਾ ਅਸੀਂ ਸ਼ੂਟ ਕਰੀ ਜਾ ਰਹੇ ਸੀਗੇ ਅਹ ਜਿੱਦਣ ਆਪਾਂ ਸ਼ਾਇਦ ਇਹਦਾ ਪਹਿਲਾ ਭਾਗ ਕਰ ਰਹੇ ਸੀਗੇ ਉਦਣ ਅਮਨ ਦੇ ਬੇਟੇ ਦਾ ਫੋਨ ਆ ਰਿਹਾ ਸੀਗਾ ਨਾ ਉਹਨੂੰ ਕਹਿ ਰਹੀ ਸੀਗੀ ਇੱਥੇ ਰੋਟੀ ਪਈ ਪੁੱਤ ਤੂੰ ਇੱਥੋਂ ਚੱਕ ਕੇ ਖਾ ਲਾ ਤੂੰ ਹੁਣ ਸਕੂਲੋਂ ਆ ਗਿਆ ਤੂੰ ਹੁਣ ਐ ਕਰੀਂ ਵਰਦੀ ਫਲਾਣੇ ਥਾਂ ਰੱਖ ਦੇ।
ਹੂੰ।
ਮੈਂ ਆਖਿਆ ਯਾਰ ਵੀ ਇਹ ਰੋਜੀ ਰੋਟੀ ਵਾਸਤੇ ਨਾ ਬੱਚਿਆਂ ਨੂੰ ਕੱਲੇ ਕੱਲੇ ਬੱਚੇ ਨੇ ਉਹਨਾਂ ਦੀ ਮਤਲਬ ਕਿ ਅਹ, ਘਰਾਂ ਦੇ ਹਾਲਾਤਾਂ ਕਰਕੇ ਮਤਲਬ ਕਿ ਬਾਹਰੇ ਨਿਕਲਣਾ ਪੈਂਦਾ ਹੈ ਨਾ ਨਹੀਂ ਕਿਹਦਾ ਜੀ ਕਰਦਾ ਘਰੋਂ ਨਿਕਲਣ ਦਾ ਹਨਾ।
ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ ਕਿਹਦਾ ਜੀ ਕਰਦਾ ਹਾਂਜੀ ਹਾਂਜੀ।
ਅਹ, ਕਿਉਂਕਿ ਇਹ ਸਮੇਂ ਦੇ ਵਿੱਚ ਬੱਚਿਆਂ ਦੇ ਕੋਲੇ ਪਰਵਰਿਸ਼ ਵਾਸਤੇ ਜ਼ਰੂਰੀ ਹੁੰਦਾ ਮਾਂ ਪਿਓ ਪਰ ਇਹ ਰੋਜੀ ਰੋਟੀ ਵਾਸਤੇ ਹਨਾ ਅਹ, ਮਤਲਬ ਕਿ ਆਰਟਿਸਟ ਬਾਹਰੇ ਬੱਸਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਤ ਨੂੰ ਹਨੇਰੇ ਹੋਏ ਵੜਦੇ ਆ ਨਾ।
ਸ਼ਾਮ ਤੱਕ ਹਾਂਜੀ ਹਨੇਰੇ ਹੋਏ ਵੜਦੇ ਆ।
ਤੇ ਇਸ ਕਰਕੇ ਇਹ ਹੈ ਵੀ ਯਾਰ
ਜਿਹੜੇ ਜਿੱਥੇ ਸਾਡੀ ਲੋੜ ਹੈ ਉਹਨਾਂ ਨੂੰ ਅਸੀਂ ਕੇਅਰ ਕਰਨੀ ਉਹ ਆਪ ਕਰਦੇ ਆ।
ਆਪ ਕਰਦੇ ਨੇ।
ਹੂੰ।
ਮੈਨੂੰ ਬੜਾ ਅਜੀਬ ਜਿਹਾ ਲੱਗਿਆ
ਹਮ।
ਲੱਗਦਾ ਜੀ।
ਵੀ ਤੂੰ ਉਦਣ ਮੈਨੂੰ ਐ ਜਿਹਾ ਲੱਗਿਆ ਮੈਂ ਤੈਨੂੰ ਕਹਿ ਤਾਂ ਸਕਿਆ ਨਹੀਂ ਆ।
ਹਾਂਜੀ ਹਾਂਜੀ।
ਮੈਨੂੰ ਵੀ ਮਾਂ ਯਾਰ ਤੇਰਾ ਫਿਰ ਵੀ ਇੱਕ ਹੁੰਦਾ ਨਾ ਵੀ ਤੂੰ ਐ ਕਰ ਰੋਟੀ।
ਹੁੰਦਾ ਹੈ ਸਾਰਾ ਕੁਝ ਪਰ ਮੇਰਾ ਬੇਟਾ ਸਿਆਣਾ ਜੀ ਸਮਝਦਾਰ ਆ ਬਹੁਤ ਜ਼ਿਆਦਾ।
ਹਾਂ।
ਐਵੇਂ ਨਹੀਂ ਵੀ ਰੋਊਗਾ ਜਾਂ ਹਨਾ ਸਮਝ ਜਾਂਦਾ ਕੋਈ ਗੱਲ ਨਹੀਂ ਮੰਮਾ ਵੀ ਆਹ ਚੀਜ਼ ਚੱਕ ਕੇ ਮੈਂ ਖਾ ਲੂੰਗਾ।
ਸਹੀ ਗੱਲ ਆ। ਫਿਰ ਉਹਨੂੰ ਕਹੀ ਜਾਵੇ ਤੂੰ ਐ ਕਰੀਂ ਵੀ ਇੱਥੇ ਪੈਸੇ ਪਏ ਨੇ ਤੂੰ ਪੈਸੇ ਚੁੱਕ ਲੈ ਤੂੰ ਉੱਥੇ ਜਾ ਕੇ ਇੱਕ ਕੋਈ ਵ- ਕੁਲਚਾ ਕਹਿ ਦੇ ਜਾਂ ਕੋਈ ਬਰਗਰ ਕੋਈ ਗਾ।
ਹਾਂ ਵੀ ਨਹੀਂ ਕੋਈ ਕੁਝ ਵੀ ਖਾ ਲੈ ਚੱਲ ਨਾ ਮੈਂ ਪੈਸੇ ਇੱਕ ਜਗ੍ਹਾ ਤੇ ਰੱਖ ਲਈ ਉਹਨੂੰ ਪਤਾ ਮੰਮਾ ਮੇਰੇ ਵਾਸਤੇ ਪੈਸੇ ਕਿੱਥੇ ਰੱਖ ਕੇ ਗਈ ਹੈ ਤਾਂ ਚੀਜ਼ ਖਾ ਜਾਂਦਾ ਹੈ।
ਹਾਂ ਦੇਖ ਲਓ ਕਿੰਨੀ ਮਿਹਨਤ ਆ ਨਾ। ਇਸ ਕਰਕੇ ਬਈ ਆਰਟਿਸਟਾਂ ਦਾ ਮਾਨ ਸਤਿਕਾਰ ਕਰਿਆ ਕਰੋ ਯਾਰ ਇਦਾਂ ਨਹੀਂ ਹੈਗਾ ਸਾਰਾ ਹਨਾ ਬਹੁਤ ਮਤਲਬ ਕਿ ਸੱਚੀ ਬਹੁਤ ਮਿਹਨਤ ਕਰਨੀ ਪੈਂਦੀ ਹੈ ਸਾਨੂੰ ਹੁਣ ਧੁੱਪਾਂ ਦੇ ਵਿੱਚ ਕਿਤੇ ਮਤਲਬ ਕਿ ਸੌਖਾ ਕੰਮ ਨਹੀਂ ਹੈਗਾ ਇਹ ਕਿਤੇ ਆਪਾਂ ਹਨਾ ਕਹਿ ਹਾਂ।
ਹਾਂਜੀ। ਸਹੀ ਗੱਲ ਹੈ। ਬਹੁਤ ਸੀਨ ਕਈ ਵਾਰ ਰੀਟੇਕ ਤੇ ਰੀਟੇਕ ਹੋ ਜੇ ਸੀਨ ਤਾਂ ਉੱਥੇ ਧੁੱਪ 'ਚ ਹੀ ਖੜੇ ਰਹਿੰਦੇ ਅਸੀਂ।
ਸਹੀ ਗੱਲ ਹੈ ਨਾ ਇਸ ਕਰ ਹਾਂਜੀ।
ਹੋ ਜਾਂਦਾ ਚਲੋ ਕੋਈ ਗੱਲ ਨਹੀਂ ਤੇ ਚੱਲਦਾ ਹੀ ਰਹਿੰਦਾ ਹੈ। ਕੰਮ ਸਾਰੇ ਤਰ੍ਹਾਂ ਦੇ ਔਖੇ ਹੁੰਦੇ ਨੇ।
ਅਸੀਂ ਦੇਖ ਲਓ ਅਸੀਂ ਐਵੇਂ ਦੀਆਂ ਹੈਗੀਆਂ ਹਨਾ ਵੀ ਅਸੀਂ ਇੰਨੀਆਂ ਭੈੜੀਆਂ ਨਹੀਂ ਸਾਡੇ ਜਿੱਦਾਂ ਦਾ ਕਿਰਦਾਰ ਹੁੰਦਾ ਸਾਨੂੰ ਨਿਭਾਉਣਾ ਪੈਂਦਾ।
ਹਾਂ।
ਕਈ ਵਾਰ ਸਾਨੂੰ ਬੁਰੇ ਵੀ ਬਣਨਾ ਪੈਂਦਾ ਕਈ ਵਾਰ ਚੰਗੇ ਵੀ ਬਣਨਾ ਪੈਂਦਾ ਹੈ।
ਹਾਂ। ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਯਾਰ ਅਸੀਂ ਤੁਹਾਡੇ ਪਰਿਵਾਰਾਂ ਦਾ ਹੀ ਹਿੱਸਾ ਤੁਹਾਡੇ ਤੋਂ ਵੱਖਰੇ ਥੋੜੀ ਆ ਮਤਲਬ ਕਿ ਤੁਸੀਂ ਵੱਖਰੇ ਸਮਝਦੇ ਹੋ। ਸਮਾਜ ਨਾਲੋਂ ਵੱਖਰੇ ਸਮਝਦੇ ਹੋ, ਵੱਖਰੇ ਨਾ ਇਦਾਂ ਨਾ।
ਕਈ ਵਾਰ ਸਮਝਦੇ ਆ ਜੀ ਸਮਝਦੇ ਆ।
ਅਸੀਂ ਵੀ ਤੁਹਾਡੇ ਵਰਗੇ ਹੀ ਆ।
ਪਰ ਯਾਰ ਸਾਡੇ ਤੁਹਾਡੇ ਪਰਿਵਾਰਾਂ ਦੇ ਹੀ ਬੱਚੇ ਆ ਵੀਰੇ ਤੁਹਾਡੇ ਚੋਂ ਨਿਕਲੇ ਹੋਏ ਆਰਟਿਸਟ ਆ ਹੈਨਾ।
ਤੁਹਾਡੇ ਨਾਲ ਵੀਡੀਓ ਬਣਾਈ ਸੀ ਉਹ ਤੇ ਵੀ ਕਿੰਨੇ ਕਮੈਂਟ ਮੈਨੂੰ ਕੀਤੇ ਸੀ ਜੀ।
ਸੱਚੀ ਇੰਨੀ ਸੋਹਣੀ ਸਾਡੀ ਸੀਰੀਜ਼ ਚੱਲ ਰਹੀ ਸੀਗੀ।
ਮੈਂ ਸਿਰਫ ਕਮੈਂਟਾਂ ਕਰਕੇ ਇਹਨਾਂ ਨਾਲ ਆਈ ਨਹੀਂ ਮੈਂ ਕਿਹਾ ਨਹੀਂ ਸਰ ਮੈਂ ਤਾਂ ਕਰਨੀ ਨਹੀਂ ਤੁਹਾਡੇ ਨਾਲ ਵੀਡੀਓ ਮੈਨੂੰ ਕਮੈਂਟ ਬਹੁਤ ਗਲਤ ਹੈ। ਕਰੈਕਟਰ ਐ ਮੇਰਾ ਸੀ ਹੁਣ ਜੇ ਮੈਂ ਆਪਦੇ ਚੱਕਵੀਆਂ ਅੱਖਾਂ ਬਣਾ ਬਣਾ ਐ ਰਿਐਕਸ਼ਨ ਦੇਊਂਗੀ ਤਾਂ ਮੈਨੂੰ ਗਲਤ ਸਮਝਦੇ ਨੇ ਸਮਝਣਗੇ।
ਹਾਂ।
ਜੇ ਮੈਂ ਹੁਣ ਨਾਰਮਲ ਜਿਹਾ ਕਰ ਦੂੰ ਕਹਿਣਗੇ ਇਹਨੂੰ ਐਕਟ ਨਹੀਂ ਕਰਨੀ ਆਉਂਦੀ। ਮੇਰੇ ਰਿਐਕਸ਼ਨ ਹੈ ਜਿਹੜੇ ਆਈਜ਼ ਰਿਐਕਸ਼ਨ ਕਹਿ ਦਿੰਦੇ ਆ ਉਹਦੇ ਕਰਕੇ ਮੈਨੂੰ ਗਲਤ ਸਮਝੇ।
ਹੂੰ।
ਦੱਸ ਮੈਂ ਕੀ ਕਰਾਂ ਰੱਬ ਨੇ ਦਿੱਤੀ ਆ ਮੇਰੇ ਅੱਖਾਂ ਅੱਖਾਂ ਹੀ ਐਵੇਂ ਦੀਆਂ ਦਿੱਤੀਆਂ ਨੇ।
ਹਾਂ। ਆਏ ਰੱਬਾ। ਬਾਈ ਤੁਸੀਂ ਨੇ ਮੇਰਾ ਬੇੜਾ ਬਹਾਤਾ। ਹਾਂ ਬਾਬੇ ਜੀ ਮੈਨੂੰ ਐ ਸੀਗਾ ਵੀ ਚਲੋ ਯਾਰ ਹੁਣ ਮੇਰੇ ਪੈਰ ਲੱਗ ਜਾਣਗੇ ਨਾ ਇੰਨੀ ਸੋਹਣੀ ਸੀਰੀਜ਼ ਚੱਲੀ ਸੀਗੀ।
ਸਹੀ ਗੱਲ।
ਇਹ ਮੁੜ ਕੇ ਕਹਿੰਦੀ ਵੀਰੇ ਬਾਈ ਮੈਂ ਨਹੀਂ ਕਰਨੀ ਕਹਿੰਦੀ ਹੁਣ।
ਪਰ YouTube ਵਾਲੇ ਆਪਣੇ ਇੰਨੇ ਵਧੀਆ ਨੇ ਜਿਹੜੇ ਵੀ ਨਾਲ ਆਪਣੇ ਜੁੜੇ ਆ Facebook ਤੇ ਥੋੜਾ ਜਿਹਾ ਗਲਤ ਬੋਲ ਜਾਂਦੇ ਆ ਲੋਕ।
ਹਾਂ। ਸਹੀ ਗੱਲ ਹੈ ਯਾਰ।
ਹਾਂ ਫੇਸਬੁੱਕ
ਉਹਦੇ ਦੋ
ਤੈਨੂੰ ਕਹਿੰਦੇ ਤੈਨੂੰ ਚਰਨੋ ਇਹੋ ਜਿਹੇ ਕਰੈਕਟਰ ਹੀ ਮਿਲਦੇ ਆ ਲੈ ਦੱਸ ਇਹਨਾਂ ਨੂੰ ਕੀ ਸਮਝਾਈਏ ਮੈਂ ਤਾਂ ਗੁੱਸਾ ਆ ਜਾਂਦਾ ਫਿਰ।
ਹਰ
ਵੀ ਤੈਨੂੰ ਇਹੋ ਜਿਹੇ ਕਰੈਕਟਰ ਹੀ ਮਿਲਦੇ ਨੇ।
ਯਾਰ ਉਹਦੇ ਹਿਸਾਬ ਨਾਲ ਹੀ ਹੋਊਗਾ ਵੀ ਜਾਇਜ਼ ਹੁਣ ਮੈਂ ਕਹਿ ਕੇ ਹਟਿਆ ਵੀ ਮੇਰੇ ਹਾਲਾਤ ਨੇ ਬਾਪੂ ਵਾਲੇ ਦਾੜੀ ਦੂੜੀ ਚਿੱਟੀ ਕਰਕੇ ਫਿਰ ਬਾਪੂ ਬਣ ਜਾਂਦੇ ਹਨਾ। ਵੀ ਉਹਦੇ ਮ- ਉਹਦੇ ਮੁਤਾਬਕ ਹੀ ਹੁੰਦਾ ਵੀ ਜਿਹੋ ਜਿਹਾ ਬੰਦਾ ਹਨਾ। ਹਾਂ
ਇਮੋਸ਼ਨਲ ਵੀ ਕੀਤੇ ਹੋਏ ਨੇ ਮੈਂ ਵੀਡੀਓ ਇਮੋਸ਼ਨਲ ਵੀ ਬਹੁਤ ਕੀਤੀਆਂ ਹੋਈਆਂ ਨੇ ਭੈੜੀਆਂ ਵੀ ਕੀਤੀਆਂ ਹੋਈਆਂ ਨੇ ਖਤਰਨਾਕ।
ਹਾਂ ਬਾਕੀ ਆ ਹੁਣ ਦੇਖੋ ਤੁਸੀਂ ਅਹ, ਪਿੰਡਾਂ ਦੇ ਰਾਜੇ ਤੇ ਤੁਸੀਂ ਸਰਚ ਮਾਰੋ ਡੀਐਸਪੀ ਚਰਨ
ਹਮ, ਬਾਕੀ ਜਿਹੜੇ ਆ ਸਟਾਰ ਵਾਲੀ ਵੀ ਗੱਲ ਕਮੈਂਟਾਂ ਦੇ ਵਿਦਆਊਟ ਸਟਾਰ ਕਹਿੰਦੇ ਡੀਐਸਪੀ ਹੈ। ਕੋਈ ਗੱਲ ਨਹੀਂ ਸਟਾਰ ਅਸੀਂ ਮੰਗਵਾਏ ਹੋਏ ਨੇ ਜੀ। ਤੇ
ਪ੍ਰਮੋਸ਼ਨ ਕਰਾਂਗੇ ਅਸੀਂ
ਹਾਂ
ਅੱਗੇ ਅੱਗੇ ਵੀਡੀਓ 'ਚ ਸਾਡੇ ਸਟਾਰ ਲੱਗਣਗੇ।
ਇਹਨਾਂ ਦੇ। ਅਸੀਂ ਕਾਤਲਾਂ ਨੂੰ ਫੜ ਲਈਏ ਫਿਰ ਲੱਗਣਗੇ।
ਫਿਰ ਸਟਾਰ ਲੱਗ ਜਾਣਗੇ ਕਾਤਲ ਹਜੇ ਪੜਨਾ ਬਾਕੀ ਹੈ।
ਹਾਂ ਕਈ ਵਾਰੀ ਨਾ ਉਹ ਅਲਾਉਡ ਨਹੀਂ ਹੁੰਦੇ ਹਨਾ ਤਾਂ ਕਰਕੇ ਇਹ ਐਂ ਕਰਨਾ ਪੈਂਦਾ ਵੀ ਸਾਰਾ ਕੁਝ
ਇਹਨਾਂ ਨੂੰ ਵਿਚਾਰਿਆਂ ਨੂੰ ਹਜੇ ਪਤਾ ਨਹੀਂ ਕੀ ਕੀ ਨਾ ਅਲਾਊਡ ਨਹੀਂ ਹੈਗਾ ਨਾ ਕੀ ਕੀ ਹੈਗਾ ਤਾਂ ਕਰਕੇ ਇਹਨਾਂ ਨੂੰ ਕਮੈਂਟ ਕਰਨੇ।
ਹਾਂ
ਚਲੋ ਕੋਈ ਗੱਲ ਨਹੀਂ ਜਿੱਦਾਂ ਦੇ ਕਮੈਂਟ ਤੁਸੀਂ ਕਰਨੇ ਆ ਕਰਦਿਆ ਕਰੋ ਭਾਈ ਹੋਰ ਕੀ ਹੈ ਫਿਰ?
ਹਾਂ ਬਹੁਤ ਸੋਹਣਾ ਕਰੈਕਟਰ ਆ ਚਰਨੋ ਦਾ ਆਹ ਕਰੈਕਟਰ
ਹੁਣ ਇਹਦਾ ਸਾਡਾ ਕੰਮ ਹੈ।
ਕੰਮ ਹੈ ਹਾਂ
ਦੇਖੋ ਚਰਨੋ ਦਾ ਨਾ। ਤੁਸੀਂ ਪਿੰਡਾਂ ਦੇ ਰਾਜੇ ਦੇਖਿਓ ਕਿੰਨਾ ਸੋਹਣਾ ਕਰੈਕਟਰ ਹੈ ਇਹਦੇ ਵਿੱਚ।
ਹਾਂਜੀ ਪਿੰਡਾਂ ਦੇ ਰਾਜੇ ਐ ਤਾਂ ਕੱਲ ਮੈਂ ਬੱਲੀਆਂ ਵੀ ਚੁੱਕ ਕੇ ਆਈ ਹਾਂ ਖੇਤਾਂ 'ਚ।
ਆਏ ਹਾਏ ਓਏ ਸੱਚੀ?
ਸੱਚ ਮੁੱਚ ਦੀ ਵੀਡੀਓ ਬਣਾਈ ਸੀ ਬੱਲੀਆਂ ਵਾਲੀ ਉਹ ਵੀਡੀਓ ਅੱਜ ਆ ਚੁੱਕੀ ਹੈ ਪ੍ਰੀਤ ਦੜਵਾ ਦੇ ਚੈਨਲ ਤੇ।
ਅੱਛਾ।
ਹਾਂਜੀ।
ਤੇਰਾ ਭਲਾ ਤੇਰਾ।
ਬੱਲੀਆਂ ਚੁਗੇ ਸੀ ਧੁੱਪ ਧੁੱਪ 'ਚ। ਪਰ ਮੈਂ ਬੱਲੀਆਂ ਕਣਕ ਦੇ ਉੱਤੋਂ ਪੱਟਣ ਲੱਗੀ ਕਹਿੰਦੇ ਨਹੀਂ ਥੱਲੋਂ ਚੱਕੋ ਫਿਰ ਮੈਂ ਚੱਕੀਆਂ।
ਕਿਆ ਬਾਤ ਅੱਛਾ ਪਤਾ ਹੈ ਨਹੀਂ ਬੱਲੇ ਕਿੱਦਾਂ ਚੁਗੀ ਦੀ ਹੈ।
ਨਹੀਂ ਮੈਨੂੰ ਆਏ ਸੀ ਵੀ ਕਿਤੇ ਪੱਟਣੀਆਂ ਨੇ ਫਿਰ ਮੈਂ ਚੱਕ ਲਈਆਂ ਸੀ ਥੱਲੋਂ ਵੀ।
ਹਮ, ਇਸ ਕਰਕੇ ਦੋਸਤੋ ਪਿਆਰ ਸਤਿਕਾਰ ਦਿਆ ਕਰੋ ਤੁਹਾਡਾ ਅਸੀਂ ਮਨੋਰੰਜਨ ਕਰਦੇ ਹਾਂ ਕਿੰਨੀ ਮਿਹਨਤ ਕਰਦੇ ਹਾਂ ਹਨਾ? ਸਾਨੂੰ ਦੇਖ ਕੇ ਆਰਟਿਸਟਾਂ ਨੂੰ ਤੁਸੀਂ ਦੇਖ ਕੇ ਕਿੰਨਾ ਹੱਸਦੇ ਹੋ ਕਿੰਨੀ ਖੁਸ਼ੀ ਹੁੰਦੀ ਹੈ। ਇਸ ਕਰਕੇ ਅਹ, ਜਿੱਦਾਂ ਦਾ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ ਐਦਾਂ ਦਾ ਨਹੀਂ ਹੁੰਦਾ ਹਨਾ?
ਹੂੰ
ਅਹ, ਕਿਉਂਕਿ ਜਿਹੜੀ ਸੋਸ਼ਲ ਮੀਡੀਆ ਦੀ ਲਾਈਫ ਆ ਉਹ ਕੁਝ ਹੋਰ ਹੈ ਤੇ ਜਿਹੜੀ ਰੀਅਲ ਜ਼ਿੰਦਗੀ ਆ ਉਹ ਕੁਝ ਹੋਰ ਹੈ।
ਉਹ ਕੁਝ ਹੋਰ।
ਉਵੇਂ ਹੀ ਹੈ ਜਿੱਦਾਂ ਸਰ ਸਾਡੇ ਪਰਿਵਾਰਾਂ 'ਚ ਹੁੰਦਾ ਉਵੇਂ ਜੋ ਕਿ ਸਾਰਾ ਕੁਝ ਦੁੱਖ ਤਕਲੀਫ ਜੇ ਵੀ ਸਾਰਾ ਕੁਝ ਉਵੇਂ ਹੀ ਆ ਉਵੇਂ ਜ਼ਿੰਮੇਵਾਰੀਆਂ ਨੇਗੀਆਂ ਨਾ ਹੁਣ ਬੱਚਿਆਂ ਨੂੰ ਛੱਡ ਕੇ ਆਉਂਦੇ ਨੇ ਕਿੰਨਾ ਘਰੇ ਫਿਕਰ ਹੁੰਦਾ ਚਿੰਤਾ ਹੁੰਦੀ ਉਹਨੇ ਆਉਣਾ ਹਨਾ?
ਸਭ ਕੁਝ ਹੀ ਹੁੰਦਾ ਹੂੰ
ਹੁਣ 2 ਵਜੇ ਦਾ ਫੋਨ ਹੱਥ 'ਚ ਹੋਊਗਾ ਵੀ ਇਹਨੇ ਸਕੂਲੋਂ ਆਉਣਾ ਹਨਾ? ਹਾਂ, ਰੋਟੀ ਖਾ ਲਈ ਤੂੰ ਐਂ ਕਰ ਲੈ ਹੁਣ ਇਧਰੋਂ ਇੱਧਰ ਗਗਨ ਦਾ ਵੀ ਏਦਾਂ ਹੁੰਦਾ ਗਾ ਹਨਾ
ਹਾਂਜੀ ਹਾਂਜੀ ਬਹੁਤ ਪਾਸੇ ਧਿਆਨ ਮਾਰਨਾ ਕਈ ਵਾਰ ਹਸਬੈਂਡ ਦਾ ਫੋਨ ਵੀ ਆ ਜਾਂਦਾ ਸਰ।
ਹਾਂਜੀ ਹਾਂ ਇਹ ਤਾਂ ਹੈ।
ਹਾਂ
ਹਸਬੈਂਡ ਪੁੱਛਦੇ ਨੇ ਆ ਚੀਜ਼ ਕਿੱਥੇ ਪਈ ਆ ਕਿਵੇਂ ਸਾਰਾ ਕੁਝ ਐਡਜਸਟ ਕਰ ਅੱਧਾ ਧਿਆਨ ਉੱਥੇ ਹੁੰਦਾ ਤੇ ਅੱਧਾ ਸ਼ੂਟ ਤੇ ਹੁੰਦਾ ਹੈ।
ਸਹੀ ਗੱਲ। ਹੁਣ ਗਗਨ ਵੀ ਲੱਗੀ ਪਈ ਹੁੰਦੀ ਆ ਤੂੰ ਪਤਾ ਐ ਰੋਟੀ ਖਾ ਲਈ ਤੂੰ ਆ ਗਈ ਤੂੰ ਐ ਕਰ ਲੈ ਹਨਾ ਐ ਸਹੀ ਗੱਲ ਹੈ ਨਾ ਇਦਾਂ ਬੱਚਿਆਂ ਦਾ ਨਾ।
ਹਾਂਜੀ ਟੈਨਸ਼ਨ ਤਾਂ ਹੁੰਦੀ ਹੋਈ ਹੈ ਜੀ ਹਾਂਜੀ।
ਚਲ ਇੰਨਾ ਸ਼ੁਕਰ ਹੈ ਵੀ ਥੋੜੇ ਸਮਝਦਾਰ ਥੋੜੇ ਵੱਡੇ ਹੁੰਦੇ ਜਾਂਦੇ ਹੁਣ ਅੱਗੇ ਅੱਗੇ ਟੈਨਸ਼ਨ ਘਟ ਜੂਗੀ ਆਪਦਾ ਆਪ ਸੰਭਾਲ ਲਿਆ
ਮੈਮ
ਹਾਂ
ਕਰਨਗੇ।
ਤੁਸੀਂ ਕਾਸਟਿਊਮ ਚੇਂਜ ਕਰ ਲਓ।
ਹਾਂ ਹਾਂ ਲਓ ਜੀ ਹੁਣ ਮਾਲਾ ਸਾਹਿਬ ਹਾਂ ਹਾਂ ਕੇਡੀ ਮਾਲਾ ਪ੍ਰੋਡਕਟ
ਹਾਂਜੀ। ਲਓ ਜੀ ਇਹ ਸੀਨ ਕਰਕੇ ਆਏ ਨੇ ਸਾਡੇ ਸਰ ਕੇਡੀ ਮਾਲਾ ਪ੍ਰੋਡਕਸ਼ਨ ਵਾਲੇ।
ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਨਾਮਵਰ ਆਰਟਿਸਟ ਸਭ ਜਾਣਦੇ ਨੇ।
ਹਾਂ।
ਤੇ ਅਮਨ ਲਹਿਰਾ। ਇਹ ਹੈ ਨਾ?
ਅਮਨ ਲਹਿਰਾ
ਅਮਨ ਲਹਿਰਾ ਦੇ ਨਾਮ ਤੇ ਵੀ ਜਾਣੋ ਜੀ ਮੈਨੂੰ ਤਾਂ ਚਰਨੋ ਦੇ ਨਾਮ ਤੇ ਸਾਰੇ ਜਣੇ ਮੇਰੀ ਨੇਮ ਅਮਨ ਹੈ।
ਹਾਂ ਹਾਂ ਚਰਨੋ ਦੇ ਨਾਲ ਤੇ ਸਾਰੇ ਹੀ ਜਾਣਦੇ ਨੇਗੇ।
ਹਾਂ।
ਆ ਸਾਡਾ ਇੱਕ ਨਵਾਂ ਜਿਹਾ ਕਲਾਕਾਰ ਬਹੁਤ ਵਧੀਆ ਆਰਟਿਸਟ ਆ। ਤੁਸੀਂ ਇਹਨੂੰ ਸਾਰੇ ਹੀ ਜਾਣਦੇ ਹੋ। ਇਹਨੂੰ ਨਾਂ ਕੀ ਆ? ਵੈਸੇ ਤਾਂ ਗਗਨ ਹੈਗਾ ਪਰ ਇਹਨੂੰ ਲੋਕੀ ਕ- ਗਗਨ ਮਾਨਸਾ ਸਾਰੇ ਤਾਂ
ਗਗਨ ਮਾਨਸਾ।
ਗਗਨ
ਇਹਨੂੰ ਗਿੰਦਰੋ ਦੇ ਨਾਂ ਤੇ ਜਾਣਦੇ ਤੁਸੀਂ ਇਹਦਾ ਕਰੈਕਟਰ ਜਾਣਦੇ ਹੋ ਗਿੰਦਰੋ
ਕਿਹਦੇ ਨਾਮ ਤੇ ਗਿੰਦਰੋ ਗਿੰਦਰੋ ਤਾਂ ਉਹ ਹੈਗੀ ਕਿ ਤੁਸੀਂ ਆ?
ਨਾ ਇਹੀ ਹੈ ਗਿੰਦਰੋ।
ਯਾਰ ਕਮੈਂਟ ਉਹਨੂੰ ਕਰ ਗਈ ਗਿੰਦਰੋ ਦਾ ਨੀਤੂ ਨੂੰ ਮੇਰੀ
ਗਿੰਦਰੋ ਤੋਂ।
ਇੱਕ ਵੱਖਰੀ ਸਟੋਰੀ ਤੁਹਾਡੇ ਸਾਹਮਣੇ ਆ ਰਹੀ ਆ ਅਸੀਂ ਨੇ ਇੱਕ ਨਵੀਂ ਸਟੋਰੀ ਲੈ ਕੇ ਆ ਰਹੇ ਹਾਂਗੇ।
ਵੀਡੀਓ ਤੇ ਆਇਆ ਪਿਆ ਹੁਣ ਵੀ।
ਕਿਹੜੀ ਸਟੋਰੀ ਲੈ ਕੇ ਆਉਣਾ?
ਸੀਰੀ ਦਾ ਪਿਆਰ ਆਦੀ ਓਨਰ ਆ ਮੇਰਾ
ਓਨਰ ਤਾਂ ਦਿਖਾ ਦਿਓ ਪਿੰਡਾਂ ਦੇ ਰਾਜੇ ਦੇ। ਆ ਪਿੰਡਾਂ ਦੇ ਰਾਜੇ ਓਨਰ ਨੇ ਇਹ ਜਿਹੜੇ ਚਰਨੋ ਡੀਐਸਪੀ ਚਰਨੋ ਸੀਰੀਜ਼ ਆ ਉਹ ਇਹਨਾਂ ਦੇ ਚੈਨਲ ਤੇ ਚੱਲ ਰਹੀ ਹੈ ਜੀ।
ਇੱਕ ਆਪਣਾ ਨਵਾਂ ਡਾਇਲੌਗ ਆ ਰਿਹਾ
ਕਿਵੇਂ ਚਰਨੋ ਜਿੱਦੇ ਅੜ ਗਈ?
ਹਾਂਜੀ ਸਰ
ਅੱਗੇ ਤੁਹਾਨੂੰ ਬਹੁਤ
ਚਲੋ ਜੀ
ਇਹਨਾਂ ਨੂੰ ਮਤਲਬ
ਦੱਸ
ਛੱਡ ਨਹੀਂ ਮਾਰਨੋ
ਹਾਂ ਚਲੋ
ਆ ਯੈਸ
ਓਕੇ ਸਰ
ਅੱਛਾ ਮੈਨੂੰ ਮਾਰੋਗੇ।
ਡੀਐਸਪੀ ਚਰਨ ਨੂੰ ਕਾਤਲ ਮਾਰ ਦੂਗਾ ਐਂਡ ਤੇ ਕਹਿੰਦੇ।
ਮਤਲਬ ਕਿ ਅਹ, ਗਲਤ ਨਾ ਸਮਝਿਓ ਮੇਰੇ ਕਹਿਣ ਕਾ ਮਤਲਬ ਇਹ ਦੁਸ਼ਮਣ ਆ ਬੰਦੇ ਨੂੰ ਮਾਰ ਦੇਣਾ ਹੈ।
ਸਾਡੀ ਹਾਂ ਜਿਹੜੀ ਇਹ ਸਟੋਰੀ ਚੱਲ ਰਹੀ ਹੈ ਨਾ 100 ਪਾਰਟ ਤੇ ਹਜੇ ਕੁਝ ਨਹੀਂ ਪਤਾ ਲੱਗ ਰਿਹਾ ਵੀ ਕਾਤਲ ਕਿਹਨੇ ਕੀਤਾ
ਹਾਂ ਮਤਲਬ ਕਿ ਜਿਹੜੀ ਚਰਨੋ ਆ ਨਾ ਇਹ ਇਹ ਬੰਦੇ ਨੂੰ ਮਾਰਨਾ ਹੈ ਮਾਲੇ ਨੂੰ ਚਰਨੋ ਨੇ।
ਮੇਰੀ ਛੋਟੀਆਂ ਸਾਰੇ
ਇਹਨੇ ਮਾਰਿਆ ਕਤਲ ਕਰਿਆ।
ਹਾਂ ਮਤਲਬ ਦੁਸ਼ ਪਤਾ ਕੀ ਗੱਲ ਹੈ ਵੀ ਇਹ ਚਰਨੋ ਇਹ ਗਾਹਾਂ ਇਹਨੂੰ ਅਹ, ਕਰਵਾ ਕੇ ਚਰਨੋ ਨੂੰ ਮਰਵਾਉਣਾ ਹੈ ਹੈਨਾ?
ਨਾ ਨਾ ਮੈਂ ਨਹੀਂ ਕੀਤਾ ਕਾਤਲ ਨਹੀਂ ਨਹੀਂ
ਮਤਲਬ ਕਿ ਇਦਾਂ ਨਾ ਮਤਲਬ ਕਿ ਜਿੱਦਾਂ ਪੁਲਿਸ ਦੇ ਦੁਸ਼ਮਣ ਹੁੰਦੇ ਜਿੱਦਾਂ ਬਲੈਕ ਹੀ
ਡੀਐਸਪੀ ਚਰਨੋ ਨੂੰ।
ਜਲਦੀ ਆਪਾਂ ਚਰਨ ਨਾਲ ਮੇਰੀ ਲਵ ਸਟੋਰੀ ਦਿਖਾਵਾਂਗੇ ਇਹਦੇ ਵਿੱਚ ਮਾਮੇ ਨਾਲ ਪਿਆਰ
ਅੱਛਾ ਤੇਰਾ ਭਲਾ ਹੈ ਚਰਨ
ਹੋਰ ਨਾ ਸਹੀ ਗੱਲ ਆ ਸਟੋਰੀ ਇਹ ਲਿਖੀ ਪਈ ਆ ਆਪਦੇ
ਆਪਦੇ ਕੋਲੇ ਜੜੀ ਜਾਂਦੇ ਆ।
ਮਾਮੇ ਨਾਲ ਪਿਆਰ ਸਾਡਾ ਮਾਮੇ ਨਾਲ ਪਿਆਰ ਮਾਮੇ ਨਾਲ
ਵੱਲ ਨਾ, ਮੈਨੂੰ ਨਫ਼ਰਤ ਆ ਮੇਰੇ ਮਾਮਿਆਂ ਤੋਂ ਨੌ ਨਾ ਲਿਆ ਕਰ।
ਹਾਂ ਆ ਜਾ ਇੱਕ ਵਿੱਕੀ ਆ ਪ੍ਰੀਤ ਯਾਰ ਆ ਜਾ ਤੂੰ
ਬੇਰ ਖਾ ਲਓ ਬੇਰ ਖਾ ਲਓ
ਆ ਮੇਰੀ ਪਿਆਰੀ ਭੈਣ ਕੂਲਰੀਆ ਤੋਂ ਇਹਨੂੰ ਤੁਸੀਂ ਸਾਰੇ ਜਾਣਦੇ ਹੋ ਪ੍ਰੀਤ ਭੈਣ
ਪ੍ਰੀਤੋ ਪ੍ਰੀਤੋ ਆ ਜਾ ਮਾੜਾ ਜਾ ਇੱਧਰ ਆ।
ਕਰ ਲਓ ਜੀ
ਸਾਰਾ ਦਿਨ ਬੇਰ ਖਾਂਦੀ ਰਹਿੰਦੀ ਆ ਇੱਧਰ
ਇਹ ਸਾਡੀ ਪ੍ਰੀਤ ਭੈਣ
ਹੁਣ ਆਈ ਕਰ ਲਾ
ਓਏ ਇੱਧਰ ਆ ਜਾ
ਇੱਥੇ ਇੱਥੇ ਬੈਠੋ
ਆਈ ਕਰ ਲਾ।
ਨੇੜੇ ਆ ਇੱਧਰ ਨੇੜੇ ਆ ਨੇੜੇ ਆ, ਨੇੜੇ ਆ।
ਇੱਥੇ ਬੈਠ ਕੇ ਬਣਾ ਬੋਲੋ। ਜੁਝਾਰ
ਇਹ ਸਾਰ ਇਹਨੇ ਅਮਰ ਬੇਰ ਦਿਖਾ ਪਹਿਲਾਂ ਬੇਰ ਬੇਰ ਦਿਖਾ।
ਆਮਣਾ ਗਗਨ ਸੱਚ ਤੂੰ ਚੇਂਜ ਕਰ ਗਗਨ ਨੇ ਕਰ ਲਿਆ।
ਇਹਨੇ ਮਾਂ ਦੀ ਧੀ ਨੇ ਸਾਰੇ ਬੇਰ ਮੁਕਾਤੇ ਯਾਰ ਕਰੋ ਕਰੋ ਚਲੋ ਕਰੋ ਬਾਹਰ ਲਓ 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 ਜੀ ਆ ਇਹ ਸਾਡੀ ਅ, ਪ੍ਰੀਤ ਕੁੱਲਰੀ ਆ ਲੇਟ ਹੋ ਗਈ ਥੋੜੀ ਜਿਹੀ ਬੇਰ ਖਾਂਦੇ ਫਿਰਦੇ ਸੀਗੇ ਚਲੋ ਜੀ ਹਾਂ ਠੀਕ ਹੈ ਜੀ ਠੀਕ ਹੈ ਹੁਣ ਆਓ ਆ ਗਿਆ ਜੀ ਹੁਣ।
ਕੱਪੜੇ ਕਰ ਲੈਂਦੇ ਉਹ ਸੀਨ ਕਰਨਾ ਕਹਿੰਦਾ ਬਾਹਰ ਚਲੋ ਪੂਰੀ ਕਰ ਲੈਣੀ ਚੇਂਜ ਚਲੋ ਚਲੋ ਉਹ ਚਲੋ ਬਾਹਰ ਹੀ ਆ ਬਾਹਰ ਹੀ
ਇੱਥੇ ਸੀਨ ਕਰਨਾ ਜੀ ਹਨਾ ਸਾਡੇ ਇਹ
ਕਿਹਨੇ ਕਰਨੀ?
ਕਿਹੜੇ ਕਰਨੇ ਨੇ ਸਾਰੇ?
ਕੈਮਰਾਮੈਨ ਜੀ ਨੇਗੇ ਓਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਚੰਗਾ ਲੱਗਿਆ।